ਬਹੁਤ ਸਾਰੇ ਜੱਟਾਂ ਦੀ ਜ਼ਿੰਦਗੀ ਇਸ ਗੱਲ ਨੇ ਇਸ ਸੋਚ ਨੇ ਤਬਾਹ ਕਰਤੀ ਮਿਆਸ ਕਰਨਾ ਕਿ ਬਹੁਤ ਸਾਰੇ ਜ਼ਿੰਮੇਵਾਰ ਜਾਂ ਡੀ ਵੀਡੀਓ ਜ਼ਰੂਰ ਸੁਣਨ ਦੇਖਣ ਤੇ ਜਵਾਬ ਮੀ ਵੇੜ ਦੀ ਵਾਕਈ ਗੱਲ ਸਹੀ ਹੈ ਕਿ ਜਾਂ ਗਲਤ ਆ ਮੈਂ ਆਪਣੀ ਗੱਲ ਪੂਰੀ ਕਰਨ ਤੋਂ ਪਹਿਲਾਂ ਇੱਕ ਦੱਸ ਦਵਾਂ ਕਿ ਇੱਕ ਛੋਟੀ ਜੀ ਸੋਚ ਇੱਕ ਛੋਟੀ ਜੀ ਕਹਾਣੀ ਜਿਹੜੀ ਆ ਬਹੁਤ ਸਾਰੇ ਜੱਟਾਂ ਦੇ ਦਿਮਾਗ 'ਚ ਵਾਰ ਦਿੱਤੀ ਤੇ ਉਹ ਅੱਜ ਵੀ ਪੂਰੀ ਤਰ੍ਹਾਂ ਲੋਕਾਂ ਦੇ ਬਹੁਤ ਸਾਰੇ ਜੱਟਾਂ ਦੇ ਦਿਮਾਗ 'ਚ ਬੈਠੀ ਹੋਈ ਹੈ ਜਿਹਦੇ ਕਰਕੇ ਬਹੁਤ ਸਾਰੇ ਜ਼ਿਮੀਂਦਾਰ ਪਾਣੀ ਪਿੱਛੇ ਲੜਦੇ ਪਾਣੀ ਪਿੱਛੇ ਜਿਹੜਿਆ 307 302 ਤੱਕ ਦੇ ਮੁਕੱਦਮੇ ਦਰਜ ਹੁੰਦੇ ਤਤਲ ਹੋ ਜਾਂਦੇ ਨੇ ਉਹ ਇਹ ਕਿਹੜੀ ਸੋਚ ਤੇ ਕਿਉਂ ਵਾਰ ਦਿੱਤੇਗੀ ਇਹ ਗੱਲ ਹਰੇਕ ਜ਼ਿਮੀਂਦਾਰ ਨੂੰ ਇਰੂ ਸੁਤਨੀ ਚਾਹੀਦੀ ਸੁਣਨੀ ਚਾਹੀਦੀ ਮੈਂ ਵੀ ਜਦੋਂ ਕਿਤੇ ਛੋਟਾ ਸਾਂ ਤੇ ਮੈਨੂੰ ਇਹ ਕਹਾਣੀ ਸੁਣੀ ਸੀ ਕਿਸੇ ਦੇ ਕੋਲ ਉਹ ਸਭਾ ਤੁਸੀਂ ਵੀ ਇਹ ਕਹਾਣੀ ਸੁਣੀ ਹੋਵੇ ਉਦੋਂ ਇਹ ਕਹਾਣੀ ਸੁਣ ਤੋਂ ਬਾਅਦ ਨਿ ਹਸਾਸਕੇ ਦਾ ਮਤਲਬ ਕੀ ਆ ਲੇਕਿਨ ਉਹ ਕਹਾਣੀ ਕਦੀ ਨਾ ਤੇਰੇ ਦਰਬਾਰ ਚ ਬੈਠੀ ਰਹੀ ਤੋ ਜਦੋਂ ਕਿਤੇ ਮੌਕਾ ਹੁੰਦਾ ਤੇ ਉਹ ਆਪਣਾ ਗਲਤ ਫੈਸਲਾ ਸੁਣਾਉਣ ਨੂੰ ਤਿਆਰ ਹੋਣਾ ਦੀ ਕਹਾਣੀ ਇਸ ਤਰ੍ਹਾਂ ਸੀ ਕਿ ਕਿਹਾ ਜਾਂਦਾ ਕਿ ਜਿਹੜੇ ਜੱਟ ਹੁੰਦੇ ਨੇ ਜਿਹੜੇ ਜ਼ਮੀਂਦਾਰ ਲੋਕ ਹੁੰਦੇ ਨੇ ਇਹਨਾਂ ਨੂੰ ਪਾਣੀ ਬੜਾ ਪਿਆਰਾ ਪਾਣੀ ਨਾਲੋਂ ਆਪਣੀ ਜਾਨ ਤੋਂ ਵੀ ਪਿਆਰਾ ਤੇ ਆਪਣੀ ਔਲਾਦ ਤੋਂ ਵੀ ਪਿਆਰਾ। ਕਿਹਾ ਜਾਂਦਾ ਕਿ ਇੱਕ ਰੀ ਕਹਾਣੀ ਦੇ ਮੁਤਾਬਕ ਕਿਉਂਕਿ ਕਹਾਣੀ ਸੁਣੀ ਅੰਦੇ ਕਹਾਣੀਆਂ ਝੂਠੀਆਂ ਹੁੰਦੀਆਂ ਨੇ ਤੇ ਝੂਠੀ ਕਹਾਣੀ ਨੇ ਵੀ ਕਈ ਵਾਰ ਸਾਰੇ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਕਹਾਣੀਆਂ ਝੂਠੀਆਂ ਸੀ ਤੇ ਇਹਨਾਂ ਨੇ ਸਾਡੀ ਸੋਚ ਨੂੰ ਵੀ ਝੂਠਾ ਤੇ ਗੰਧਲਾ ਕਰ ਦਿੱਤਾ ਗਿਆ। ਕਿਹਾ ਜਾਂਦਾ ਕਿ ਇੱਕ ਰੀ ਕੋਈ ਜ਼ਮੀਨਦਾਰ ਸੀ, ਕਿਸਾਨ ਸੀ। ਤਾਂ ਉਹ ਆਪਣੇ ਪਾਇਂਟ ਜ਼ਮੀਨ 'ਚ ਪਾਣੀ ਲਾਇਆ ਹੋਇਆ ਸੀ ਫਸਲ ਨੂੰ ਤੇ ਲੇਕਿਨ ਪਾਣੀ ਟੁੱਟ ਗਿਆ ਉਹ ਵਾਰ-ਵਾਰ ਪਾਣੀ ਬੰਨੇ ਪਾਣੀ ਫੇਰ ਟੁੱਟ ਜਾਵੇ ਫੇਰ ਪਾਣੀ ਬੰਨੇ ਫੇਰ ਟੁੱਟ ਜਾਵੇ ਉਹ ਕਹਾਣੀ ਦੇ ਮੁਤਾਬਕ ਕਿਹਾ ਜਾਂਦਾ ਕਿ ਉਹਦਾ ਪੁੱਤ ਉਹਦੇ ਨਾਲ ਸੀ ਉਹਦਾ ਬੱਚਾ ਉਹਦੇ ਨਾਲ ਸੀ ਉਹਨੇ ਕਿਹਾ ਕਿ ਲੋ ਪੋਤੀ ਦੱਬ ਦੋ ਮੈਂ ਵੱਡਾ ਸ਼ਬਦ ਨਹੀਂ ਬੋਲ ਸਕਦਾ ਇੱਥੇ ਜੋ ਉੱਥੇ ਕਹਾਣੀ ਦੇ ਮੁਤਾਬਕ ਸੁਣਿਆ ਜਾਂਦਾ ਉਹਨੇ ਆਪਣਾ ਬੱਚਾ ਉੱਥੇ ਦੱਬ ਦਿੱਤਾ ਤੇ ਮਿੱਟੀ ਪਾ ਕੇ ਬੰਨਾ ਬੰਨ੍ਹ ਦਿੱਤਾ ਤੇ ਕਹਾਇਆ ਕਿ ਕਹਿੰਦਾ ਜੀ ਪਾਣੀ ਜਦਾਂ ਘੁੱਟਦਾ ਸੀ ਵੱਜ ਜਾਂਦੇ ਕਿ ਆ ਵੀ ਪੁੱਤ ਕਿੱਥੇ ਆ ਜਾਂ ਬੱਚਾ ਕਿੱਥੇ ਆ ਉਹਨੇ ਕਿਹਾ ਮੈਂ ਧਿੰਦਾ ਕਰ ਦਿੱਤਾ ਉਹਨੇ ਕੋਈ ਗੱਲ ਚਲੋ ਪਾਣੀ ਤੇ ਵੱਜ ਗਿਆ ਐ ਹੁੰਦੀਆਂ ਜਿਹੜੀਆਂ ਸੋਚਾਂ ਉਹ ਸੋਚਾਂ ਅੱਜ ਵੀ ਸਾਡੇ ਲੋਕਾਂ ਦੇ ਦਿਮਾਗ 'ਚ ਆ ਕਿੰਨੇ ਲੋਕ ਪਾਣੀ ਪਿੱਛੇ ਹਰ ਸਾਲ ਆਪਣੇ ਹੀ ਭੈਣ ਭਰਾ ਨੂੰ ਮਾਰ ਦਿੰਦੇ ਨੇ ਆਪਣੇ ਹੀ ਪਰਿਵਾਰਾਂ ਨੂੰ ਮਾਰ ਦਿੰਦੇ ਜਿੱਦੇ ਆਪਾਂ ਨੂੰ ਨਾਲ ਪਾਣੀ ਸਾਂਝਾ ਲੈਣੀ ਆ ਆਪਾਂ ਕਹਿੰਦੇ ਸਾਡਾ ਪਾਣੀ ਸਾਂਝਾ ਉਹ ਸਾਡੇ ਚਾਚੇ ਪਾਏ ਦੇ ਹੀ ਪੁੱਤ ਹੁੰਦੇ ਨੇ ਭੈਣ ਭਰਾ ਹੁੰਦੇ ਨੇ ਜਾਂ ਸਾਡੇ ਕਿਹੜਾ ਉਹ ਪਾਣੀ ਜਿਹੜੀ ਵੰਡ ਹੁੰਦੀ ਸਾਡੇ ਆਪਣੇ ਭਰਾ ਨਾਲ ਹੁੰਦੀ ਆ ਅਸੀਂ ਉਸ ਇਸ ਸੋਚ ਤੋਂ ਹੀ ਗਾਂ ਵਾਦੇ ਆ ਅਸੀਂ ਆਪਣੇ ਪੁਰਾਣੀ ਕੀਜੀ ਗੱਲ ਤੋਂ ਮੇਰੇ 5 ਮਿੰਟ ਰਹਿ ਗਏ ਤੇਰੇ 5 ਮਿੰਟ ਤੂੰ ਪਹਿਲਾਂ ਲਾ ਲਿਆ ਪਾਣੀ ਤੂੰ ਮੋਟਰ ਇੰਝ ਕਰ ਲਈ ਤੂੰ ਇੰਝ ਕਰ ਲਿਆ ਤੇ ਇਥੋਂ ਤੱਕ ਕਿ ਪਹੀਆਂ ਚੱਲ ਜਾਂਦੀਆਂ ਗੋਲੀਆਂ ਚੱਲ ਜਾਂਦੀਆਂ ਕਰਫਾਂਾਂ માં ਚੱਲ ਜਾਂਦੀਆਂ ਬੰਦੇ ਮਰ ਜਾਂਦੇ ਨੇ ਇਹ ਗੰਦੀ ਸੋਚ ਕੁਝ ਸ਼ੈਤਾਨ ਲੋਕਾਂ ਨੇ ਸਾਡੇ ਲੋਕਾਂ ਚ ਵਾਰ ਦਿੱਤੀ ਕਿੰਨਾ ਚੰਗਾ ਹੁੰਦਾ ਕਿ ਜੇ ਕੋਈ ਕਪਰਾ ਕਹਿੰਦਾ ਉਹਨੂੰ ਕਹਾਣੀ ਸੁਣਾਈ ਜਾਂਦੀ ਕਿ ਵੇਖ ਵੀਰ ਮੈਂ ਝੋਨਾ ਮਗਰੋਂ ਲਾ ਲੂੰਗਾ ਤੂੰ ਪਹਿਲਾਂ ਲਾ ਮੈਂ ਆਪਣੀ ਫਸਲ ਬਾਅਦ ਚ ਬੀਜੂ ਤੂੰ ਪਹਿਲਾਂ ਬੀਜ ਲਾ ਤੇ ਤੇਰੀ ਥੋੜੀ ਵੱਡੀ ਫਸਲ ਹੋ ਜਾਏਗੀ ਮੁੜ ਕੇ ਤੇਰੇ ਕੋਲ ਪਾਣੀ ਵਧੋ ਨਾ ਉਦੋਂ ਬਾਅਦ ਤੂੰ ਮੈਨੂੰ ਪਾਣੀ ਦੇ ਦੇ ਦੀ ਤੇ ਮੇਰੀ ਫਸਲ ਵੀ ਵਧੀਆ ਹੋ ਜਾਊਗੀ ਪਰ ਇਹ ਇੱਕ ਹੀ ਚੰਗੀ ਸੋਚ ਹੁੰਦੀ ਫੇ ਸਾਡੇ ਦੁਬਾਰਾ ਚ ਸ਼ਰੀਕ ਸ਼ਬਦ ਵਾਰ ਦਿੱਤਾ ਸ਼ਰੀਕ ਦੇ ਲਈ ਬੰਧੀਆਂ ਬੰਧੀਆਂ ਗੱਲਾਂ ਕਹਿ ਦਿੱਤੀਆਂ ਮੀਆਂ ਕਿ ਸ਼ਰੀਕ ਜਿਹੜਾ ਵਾ ਸਾਰੇ ਕੰਮ ਕਰਦਾ ਸਿਰਫ ਸੇਹਰਾ ਬਣ ਕੇ ਨਹੀਂ ਧੁਕਦਾ ਇੱਕ ਈ ਵੱਡੀ ਗੱਲ ਕਹਿ ਦਿੱਤੀ ਗਈ ਕਿੰਨਾ ਜਹਿਰ ਭਰ ਦਿੱਤਾ ਗਿਆ ਕਿਸਾਨਾਂ ਦੇ ਜ਼ਿੰਮੇਦਾਰਾਂ ਜੱਟਾਂ ਦੇ ਹੁਣ ਜਿਹੜੇ ਆਪਣੇ ਾਂਡੀ ਗਵਾਂਡੀ ਹੁੰਦੇ ਨੇ ਸਾਡਾ ਭਾਈਚਾਰਾ ਹੁੰਦਾ ਚਾਚੇ ਤਾਇਆ ਦੇ ਪੁੱਤ ਉਹਨਾਂ ਨੂੰ ਹੀ ਸ਼ਰੀਕ ਕਹਿਣ ਲੱਗ ਪਏ ਅਸੀਂ ਉਹਨਾਂ ਨਾਲ ਏਕਾ ਕਰਨ ਲੱਗ ਪਏ ਉਹਨਾਂ ਦੇ ਨਾਲ ਉਹ ਕੁਝ ਕੀਤਾ ਜਿਹੜਾ ਅਸੀਂ ਨਹੀਂ ਕਰਨਾ ਚਾਹੁੰਦੇ ਸੀ ਇਹ ਚੀਜ਼ਾਂ ਨੇ ਸਾਡੀ ਸੋਚ ਨੂੰ ਗੰਧਲਾ ਕਰਤਾ ਇਹਨਾਂ ਚੀਜ਼ਾਂ ਨੇ ਸਾਡੀ ਸੋਚ ਨੂੰ ਪਿੱਛੇ ਕਰਤਾ ਸਾਡੇ ਲੋਕ ਪਾਣੀਆਂ ਲਈ ਲੜਦੇ ਵਟਾਂ ਲਈ ਲੜਦੇ ਪੰਨਿਆਂ ਲਈ ਲੜਦੇ ਫਿਰ ਕਿੰਨਾ ਨੁਕਸਾਨ ਹੁੰਦਾ ਕਿੰਨੇ ਕਿੰਨੇ ਸਾਲ ਸਾਡੇ ਬਰਬਾਦ ਹੋ ਜਾਂਦੇ ਉਹ ਪੈਸਾ ਜਿਹੜਾ ਅਸੀਂ ਆਪਣੇ ਸੁਖ ਲਈ ਆਪਣੇ ਧੀਆਂ ਪੁੱਤਾਂ ਦੀ ਚੜ੍ਹਦੀ ਕਲਾ ਲਈ ਖਰਚ ਕਰਨਾ ਹੈ ਆਪਣੇ ਵਿਕਾਸ ਲਈ ਖਰਚ ਕਰਨਾ ਹੈ ਸੋਹਣੇ ਕੱਪੜਿਆਂ 'ਤੇ ਖਰਚ ਕਰਨਾ ਸੀ ਖਾਣ ਪੀਣ ਤੇ ਖਰਚ ਕਰਨਾ ਸੀ ਘੁੰਮਣ ਫਿਰਦੇ ਖਰਚ ਕਰਨਾ ਸੀ ਉਹ ਸਾਰਾ ਪੈਸਾ ਆਪਾਂ ਠਾਰਿਆਂ ਕਚਹਿਰੀਆਂ ਜੇਹਲਾਂ ਚ ਰੋਲ ਦਿੱਤਾ ਤੇ ਸਾਨੂੰ ਆਪਾਂ ਇਵੇਂ ਚੰਗੇ ਨਿਸ਼ਾਨ ਬਣ ਸਕਦੇ ਹਾਂ ਓ ਮੇਰੇ ਪੰਜਾਬੀ ਭੈਣ ਭਰਾਓ ਨਾ ਤਰੀ ਵਟਾਂ ਪਿੱਛੇ ਲੜੋ ਨਾ ਬੰਨਿਆ ਪਿੱਛੇ ਲੜੋ ਨਾ ਕਿਸੇ ਦੀ ਵਾਟ ਵੱਡੋ ਨਾ ਕਿਸੇ ਦਾ ਬੰਨਾ ਵੱਡੋ ਨਾ ਕੋਈ ਸਾਂਝਾ ਰੁੱਖ ਵੱਡੋ ਨਾ ਕੋਈ ਸਾਂਝਾ ਰਾਹ ਵੱਡੋ ਬਹਿ ਕੇ ਇੱਕ ਦੂਜੇ ਦੀ ਗੱਲ ਸੁਣੋ ਜੇ ਪਾਣੀ ਦਾ ਮਸਲਾ ਹੈ ਇੱਕ ਦੂਜੇ ਭੈਣ ਭਰਾ ਨੂੰ ਪਹਿਲਾਂ ਪਾਣੀ ਦੇਦੋ ਦੂਜੇ ਕੋ ਬਾਅਦ ਚ ਲੈ ਲਓ ਜੇ ਇਹਨੇ 5-10 ਮਿੰਟ ਵੱਧ ਲਾ ਲਿਆ ਤਾਂ ਨਹੀਂ ਚੰਗੀ ਗੱਲ ਜੇ ਸਾਡੇ ਕੋਲ ਪਾਣੀ ਵਾਧਿਆ ਤੇ ਆਪਾਂ ਅਗਲੇ ਨੂੰ ਕਹਿ ਦੀ ਕਿ ਲੈ ਵੀਰ ਤੂੰ ਪਾਣੀ ਆਪਣੀ ਫਸਲ ਨੂੰ ਲਾ ਲੈ ਮੈਂ ਬਾਅਦ ਚ ਲਾ ਲਾਂਗਾ ਇਹ ਸੋਚ ਇਹ ਆਪਸੀਂ ਇਹ ਪਨਾ ਲਵਾਂਗੇ ਤੇ ਜ਼ਮੀਨਦਾਰ ਮੇਰੇ ਭੈਣ ਭਰਾਓ ਸਾਡੇ ਘਰਾਂ 'ਚ ਕਦੀ ਕਤਲ ਨਹੀਂ ਹੋਊਗਾ ਸਾਡੇ ਘਰਾਂ 'ਚ ਕਦੀ ਗਰੀਬੀ ਨਹੀਂ ਹੋਊਗੀ ਸਾਡੇ ਘਰਾਂ 'ਚ ਕਦੀ ਬੇਰੁਜ਼ਗਾਰੀ ਨਹੀਂ ਹੋਊਗੀ ਸਾਡੇ ਘਰਾਂ 'ਚ ਅਨਪੜਤਾ ਨਹੀਂ ਹੋਊਗੀ ਸਾਡੀ ਜ਼ਿੰਦਗੀ 'ਚ ਵੱਡੇ ਵੱਡੇ ਸੋਖ ਹੋਣਗੇ ਵੱਡੇ ਵੱਡੇ ਜਿਹੜੇ ਬਿਜ਼ਨਸਮੈਨਾਂ ਵਾਂਗ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਨੇ ਨੰਦ ਹੋਵੇਗਾਸੀਂ ਚੰਗਾ ਘੁੰਮਣ ਫੇਰਨ ਜਾਵਾਂਗੇ ਕਾ ਮੀਵਾਂਗੇ ਆਪਣੇ ਪਰਿਵਾਰ ਨਾਲ ਵਧੀਆ ਜ਼ਿੰਦਗੀ ਬਸਰ ਕਰਾਂਗੇ ਮੈਂ ਆਸ ਕਰਦਾ ਮੇਰੇ ਸੱਜਣ ਜਰੂਰ ਇਸ ਗੱਲ ਨੂੰ ਸਮਝ ਗਏ ਹੋਣਗੇ ਕਿ ਦੁਸ਼ਮਨ ਨੇ ਸਾਡੇ ਜ਼ਿੰਮੇਦਾਰਾਂ ਦੇ ਦਿਮਾਗ ਦੇ ਵਿੱਚ ਕਹਿੋ-ਕਹਿੋ ਜੀਆਂ ਗੰਦੀਆਂ ਕਹਾਣੀਆਂ ਫਿਲਮਾਂ ਗੀਤਾਂ ਰਾਹੀਂ ਪਾ ਦਿੱਤੀਆਂ ਜਿਹਦੇ ਘਾਟਕ ਨਤੀਜੇ ਪਰਿਵਾਰਾਂ ਦੇ ਪਰਿਵਾਰ ਮਰ ਜਾਂਦੇ ਨੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਨੇ ਇਹ ਸਾਨੂੰ ਵਿਚੇਰੇ ਬਾਰੇ ਸੋਚਣਾ ਪਵੇਗਾ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਪਸਿੱਕਾ ਜੁੰਡਿਆ ਵਾਸਤੇ ਤੁਹਾਨੂੰ ਸੁਣਾ ਤੁਹਾਡੀ ਲੰਮੀ ਲੰਮੀ